अभी मैं सुनता था मरिया जाते गे किया था ओकरा गे, ओकरा जान चले गे बाबू।
ਘਰ ਦੇ ਵਿੱਚ ਬਣੀ ਪਾਣੀ ਵਾਲੀ ਹੌਦੀ ਦੇ ਵਿੱਚ ਡਿੱਗਣ ਦੇ ਨਾਲ ਇੱਕ 2 ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ। ਦੱਸੀਏ ਕਿ ਮੰਦਭਾਗੀ ਘਟਨਾ ਮੋਹਾਲੀ ਦੇ ਸੈਕਟਰ 78 ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਉਸਾਰੀ ਦਾ ਕੰਮ ਚੱਲ ਰਿਹਾ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਦੋ ਪਾਣੀ ਦੀਆਂ ਹੌਦੀਆਂ ਬਣੀਆਂ ਹੋਈਆਂ ਸੀ ਤੇ ਦੱਸਿਆ ਜਾ ਰਿਹਾ ਕਿ ਬੱਚਾ ਖੇਡਦੇ ਖੇਡਦੇ ਉਸ ਹੌਦੀ ਦੇ ਵਿੱਚ ਡਿੱਗ ਜਾਂਦਾ ਹੈ। ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਕਾਫੀ ਦੇਰ ਬੱਚਾ ਨਹੀਂ ਦਿਖਦਾ ਤਾਂ ਉਹਨਾਂ ਦੇ ਵੱਲੋਂ ਉਸ ਦੀ ਭਾਲ ਕੀਤੀ ਜਾਂਦੀ ਹੈ। ਉਸ ਦੇ ਮਾਪੇ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਆਲੇ ਦੁਆਲੇ ਦੇ ਸਾਰੇ ਕਿਤੇ ਦੇਖਿਆ ਜਾਂਦਾ ਹੈ, ਆਲੇ ਦੁਆਲੇ ਦੇ ਘਰਾਂ ਦੇ ਵਿੱਚ ਵੇਖਿਆ ਗਿਆ, ਜਿੱਥੇ ਉਹਨਾਂ ਨੂੰ ਲੱਗਦਾ ਸੀ ਉਹਨਾਂ ਦਾ ਪਤਾ ਜਾ ਸਕਦਾ, ਉੱਥੇ ਜਾ ਕੇ ਉਹਨਾਂ ਦੇ ਵੱਲੋਂ ਵੇਖਿਆ ਗਿਆ। ਪਰ ਜਦੋਂ ਉਹਨਾਂ ਨੂੰ ਧਿਆਨ ਆਇਆ ਕਿ ਪਾਣੀ ਦੀ ਹੌਦੀ ਖੁੱਲੀ ਹੋਈ ਹੈ ਤੇ ਬੱਚਾ ਉਸ ਦੇ ਨਜ਼ਦੀਕ ਹੀ ਖੇਡ ਰਿਹਾ ਸੀ, ਤਾਂ ਉਹਨਾਂ ਦੇ ਵੱਲੋਂ ਉੱਥੇ ਜਾ ਕੇ ਵੇਖਿਆ ਗਿਆ। ਉਹਨਾਂ ਨੂੰ ਸ਼ੱਕ ਹੁੰਦਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪਾਣੀ ਵਾਲੀ ਹੌਦੀ ਦੇ ਵਿੱਚ ਡੰਡਾ ਮਾਰ ਕੇ ਵੇਖਿਆ ਜਾਂਦਾ ਤਾਂ ਬੱਚੇ ਦੀ ਮ੍ਰਿਤਕ ਦੇਹ ਪਾਣੀ ਤੋਂ ਉੱਪਰ ਆ ਜਾਂਦੀ ਹੈ। ਦੱਸੀ ਕਿ ਬੱਚੇ ਦੀ ਮ੍ਰਿਤਕ ਦੇਹ ਵੇਖ ਕੇ ਵੀ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਨਹੀਂ ਸੀ ਹੋ ਰਿਹਾ ਕਿ ਉਹਨਾਂ ਦਾ 2 ਸਾਲ ਦਾ ਬੇਟਾ ਇਸ ਦੁਨੀਆ ਤੋਂ ਜਾ ਚੁੱਕਿਆ ਹੈ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਹਸਪਤਾਲ ਵੀ ਪਹੁੰਚਿਆ ਜਾਂਦਾ। ਹਸਪਤਾਲ ਦੇ ਵਿੱਚ ਡਾਕਟਰਸ ਨੂੰ ਦਿਖਾਇਆ ਗਿਆ, ਪਰ ਡਾਕਟਰਸ ਦੇ ਵੱਲੋਂ ਉਸ ਬੱਚੇ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ। ਦੱਸਦੀ ਕਿ ਪ੍ਰਵਾਸੀ ਪਰਿਵਾਰ ਦਾ ਇਹ ਬੱਚਾ ਦੱਸਿਆ ਜਾ ਰਿਹਾ ਹੈ ਤੇ ਇਸ ਦੀ ਉਮਰ 2 ਸਾਲ ਹੈ ਤੇ ਦੱਸਿਆ ਜਾ ਰਿਹਾ ਕਿ ਜਿਸ ਦੌਰਾਨ ਇਹ ਘਟਨਾ ਵਾਪਰੀ ਹੈ, ਬੱਚੇ ਦੇ ਪਰਿਵਾਰਕ ਮੈਂਬਰ, ਬੱਚੇ ਦੇ ਮਾਪਿਓ ਆਪਣੇ ਆਪਣੇ ਕੰਮਾਂ ਤੇ ਗਏ ਹੋਏ ਸੀ। ਬੱਚਾ ਖੇਡ ਰਿਹਾ ਸੀ ਹੌਦੀ ਦੇ ਕੋਲ ਅਤੇ ਅਚਾਨਕ ਖੇਡਦਿਆਂ ਖੇਡਦਿਆਂ ਬੱਚਾ ਹੌਦੀ ਦੇ ਵਿੱਚ ਡਿੱਗ ਗਿਆ ਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਕੱਢਿਆ ਗਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਹਾਲਾਂਕਿ ਪਰਿਵਾਰ ਨੇ ਡਾਕਟਰ ਨੂੰ ਵੀ ਵਿਖਾਇਆ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਵੀ ਮ੍ਰਿਤ ਐਲਾਨ ਦਿੱਤਾ ਗਿਆ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਹਨ।
बच्चे काम पे चले गया था, उसका मम्मी है, बच्चे टंकी में डूब गया था। हाँ।
तो किस में गिर गया था वो?
वो पानी वाला हौदी नहीं रहते नीचे, उसी में डूबा था।
अच्छा।
हाँ।
वो काम चल रहा था?
वो मम्मी काम पे चले गए थे कोठी, हम और दूसरे जगह रहते हैं, मेरे भाभी है।
आपको पता कैसे चला?
मेरे भाभी मेरे कमरे गए थे भेंट करने, बोला कि दीदी लड़का नहीं मिल रहा है। मैं बोले अच्छा चलो साथ में जाते घूमने देखने। सगर 79 80 खोजे, कहीं नहीं पता चल रहा है। फिर आपको देखे डंडे से मारे उसमें पानी में, तो बच्चे ऊपर फेंक दिया।
तो आपने मकान मालिक को बोला नहीं भी इसको टंकी को बंद करो?
मकान मालिक को जे रहेगा बंदा वही तो बोलेगा भैया, हम तो दूसरे जगह रहते हैं। जब भाई जे रहते हैं उसको तो बोलना चाहिए कि टंकी ढको। हम तो और दूसरे जगह रहते हैं नहीं, हम क्या कर सकते हैं? अगर मेरे पास रहता तभी तो।
कितने साल का बच्चा था?
2.5 साल का बच्चे थे।
क्या नाम क्या था?
क्रिस।
तो इसके फादर क्या करते हैं?
दिहाड़ी करता है, लेबरी वाला।
वहीं कोठी में ही?
नहीं, और दूसरे जगह करता है।
तो जिसकी मदर है वो भी कोठी में काम करती है?
हाँ, वो भी कोठी में करता, वो है उसका मम्मी।
जहाँ बच्चे की डेथ हुई उसी कोठी में काम करती है?
नहीं, और दूसरे जगह भी कोठी करता, उसमें रहता है।
ਘਟਨਾ ਤਾਂ ਜੀ ਸਾਨੂੰ ਜਦੋਂ ਪਤਾ ਲੱਗਿਆ ਵੀ ਬੱਚਾ ਲਾਪਤਾ ਹੈ, ਸਾਨੂੰ ਡਿੱਗੇ ਦਾ ਨਹੀਂ ਪਤਾ, ਸਾਨੂੰ ਕੁਝ ਨਹੀਂ ਪਤਾ ਵੀ ਬੱਚਾ ਗਿਆ ਕਿੱਥੇ।
ਜੀ।
ਅਸੀਂ ਤਾਂ ਇੱਧਰ ਉੱਧਰ ਦੇਖਿਆ, ਜਦੋਂ ਦੇਖਿਆ ਤਾਂ ਕਹਿੰਦੇ ਵੀ ਬੱਚਾ ਪਾਣੀ 'ਚ ਹੋ ਸਕਦਾ ਹੈ। ਤਾਂ ਫਿਰ ਮੈਂ ਪਾਣੀ 'ਚ ਕਿਹਾ ਵੀ ਉਹ ਪਾਈਪ ਕੱਟ ਕੇ ਮੂੰਹ ਨਾਲ ਪਾਣੀ ਖਿੱਚੋ, ਵੀ ਇੰਨਾ ਕੁ ਨਹੀਂ ਹੋਇਆ।
ਅਸੀਂ ਤਲਾਸ਼ ਕੀਤੀ ਵੈਸੇ।
ਕੁਦਰਤੀ ਜਮਾਂਦਾਰ ਇੱਥੋਂ ਲੰਘ ਰਿਹਾ ਸੀ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਰਮੇਸ਼, ਹੋਰ ਤਾਂ ਇਹਨਾਂ ਨੇ ਸਾਰੇ ਕਿਤੇ ਦੇਖ ਲਿਆ, ਗੁਰਦੁਆਰੇ ਵੀ ਦੇਖਿਆ ਹੈ, ਲੰਗਰ ਵੀ ਦੇਖਿਆ ਹੈ, ਸਾਰੇ ਕਿਤੇ ਦੇਖਿਆ ਹੈ, ਤੂੰ ਦੇਖ। ਫੇਰ ਉਹਨੇ ਕੀ ਕੀਤਾ ਵੀ 8-10 ਬਾਲਟੀਆਂ ਜਦੋਂ ਪਾਣੀ ਨਾਲ ਕੱਢ ਕੇ ਤੇ ਸਿੱਟੀਆਂ, ਤੇ ਜਮੈਂਟੋ ਵਾਲਾ ਸੀ, ਉਹਦਾ ਨੰਬਰ ਤਾਂ ਨਹੀਂ ਹੈ ਆਪਣੇ ਕੋਲ?
ਨਹੀਂ, ਉਹ
ਅੱਛਾ।
ਇਹਨੇ ਬਹੁਤ ਮਿਹਨਤ ਕੀਤੀ ਹੈ।
ਅੱਛਾ ਜੀ।
ਫੇਰ ਉਹਨੇ ਕੀ ਕੀਤਾ ਤਾਂ ਜੀ, ਇੱਥੇ ਬਾਂਸ ਉਹ ਵਿੱਚ ਹੀ ਪਿਆ ਹੈ। ਜਦੋਂ ਆਏ ਆਏ ਬਾਂਸ ਮਾਰਿਆ ਤਾਂ ਲਾਸ਼ ਬਾਹਰ ਆ ਗਈ। ਲਾਸ਼ ਅਸੀਂ ਨਹੀਂ ਦੇਖੀ। ਉਹਨੇ ਫਿਰ ਰੌਲਾ ਪਾਇਆ ਵੀ ਬੱਚਾ ਤਾਂ ਪਿਆ।
ਅੱਛਾ।
ਫੇਰ ਬੱਚਾ ਕੱਢਿਆ, ਉਹ ਇਹਨਾਂ ਦੀਆਂ ਜਨਾਨੀਆਂ, ਰਿਸ਼ਤੇਦਾਰ ਸਾਰੇ ਆ ਗਏ, ਠੀਕ ਹੈ, ਕੂਕਲਾਟ ਮੱਚ ਗਿਆ। ਫਿਰ ਇਧਰੋਂ ਪ੍ਰਧਾਨ ਦੀ ਕੋਠੀ ਉਹ ਹੈ।
ਨਹੀਂ ਜੀ, ਬੱਚੇ ਦੇ ਕੋਲ ਉਸ ਟਾਈਮ ਕੋਈ ਨਹੀਂ ਸੀਗਾ ਜਦੋਂ ਗਿਰਿਆ ਉਹ?
ਨਹੀਂ ਜੀ।
ਉਦੋਂ ਸਾਨੂੰ ਨਹੀਂ ਪਤਾ ਜੀ। ਐਕਚੁਅਲ ਉਹਦੀ ਮਾਸੀ ਸੀ, ਉਹਨੂੰ ਦੇਖ ਰਹੀ, ਕਹਿੰਦੇ ਜੋ ਕਹਿੰਦੇ ਆ ਵੀ ਮਾਂ ਕੰਮ ਤੇ ਚਲੀ ਜਾਂਦੀ ਹੈ ਸਾਹਮਣੇ, ਮਾਸੀ ਕੋਲ।
ਹੂੰ ਹੂੰ
ਬੱਚੇ ਦੀ ਤਕਰੀਬਨ ਉਮਰ ਕਿੰਨੀ ਹੋਊਗੀ?
ਹੈਂ? ਉਮਰ 2 ਸਾਲ ਹੀ।
2 ਸਾਲ ਦਾ ਹੁਣ ਜਨਮ ਦਿਨ ਮਨਾਇਆ।
ਚਲੋ, ਪਿਓ ਵੀ ਕੰਮ ਨਹੀਂ ਕਰਦਾ ਸੀ?
ਉਹ ਦਿਹਾੜੀ ਕਰਦਾ।
ਉਹ ਲੇਬਰ ਚੌਂਕ ਤੋਂ ਦਿਹਾੜੀ ਕਰਦਾ, ਨੰਦ ਕਿਸ਼ੋਰ ਉਹਦਾ ਨਾਮ ਹੈ।
ਅੱਛਾ ਜੀ।
ਉਹਦਾ ਮੋਬਾਈਲ ਹੈ ਘਰ ਵਾਲੀ ਕੋਲੇ ਹੈ, ਉਹਦੇ ਪਿਓ ਨੂੰ ਅਸੀਂ ਕੰਟੈਕਟ ਨਹੀਂ ਕਰਦੇ।
ਇਸ ਕੋਠੀ 'ਤੇ ਚੌਂਕੀਦਾਰੀ ਕਰਦਾ ਸੀਗਾ ਜੀ?
ਉਹ ਚੌਕੀਦਾਰੀ ਤਾਂ ਕੀ ਕਹਿ ਲਓ ਜੀ ਵੀ ਉਹਨਾਂ ਨੇ ਇਹਨੂੰ ਰਹਿਣ ਲਈ ਜਗ੍ਹਾ ਦਿੱਤੀ ਵੀ ਸੀ।
ਨਹੀਂ, ਚੌਕੀਦਾਰੀ
ਵਿਚਾਰਾ ਨੇ ਬਸ
ਕੋਈ ਚੌਕੀਦਾਰਾ ਨਹੀਂ ਦਿੰਦੇ ਸੀ। ਉਹਨੂੰ ਇਹ ਸੀ ਵੀ ਮੈਨੂੰ ਰਹਿਣ ਲਈ ਜਗ੍ਹਾ ਮਿਲਦੀ ਹੈ, ਚਲੋ ਉਹ ਰਹੀ ਜਾਂਦਾ।
ਕਿਹਦੀ ਕੋਠੀ ਕਿਹਦੀ ਹੈ ਇਹ?
ਇਹ ਆਪਣਾ ਉਹਦੇ ਜੀਐਮ ਹੈ ਰਿਟਾਇਰਡ ਰੋਡਵੇਜ਼ ਚੋਂ।
अच्छा जी। वो जी, क्या करते हो आप?
कूड़े का काम है जी अपना तो।
ਰੈਗ ਪਿੱਕਰ ਹੈ ਜੀ ਇੱਥੋਂ ਦਾ।
अच्छा, हुआ क्या था?
बस जी, हमने आए थे, अंकल बोले अब थोड़ा पानी निकाल दो, बच्चा गुम हो गया। तो ओदी में देखा जी, ओदी में पानी पूनी निकाला, दो चार बाल्टी, ये फट्टे फुट्टे निकले जो ओदी में पड़े हुए थे, वो निकाले जी। थोड़ी देर बाद वो अपने आप ही ऊपर आ गया जी, पानी खुला था।
ਉੱਪਰ ਆਇਆ ਨਹੀਂ। ਜਮਾਟੋ ਵਾਲਾ ਆਇਆ।
नहीं, ऊपर आ गया वो जो पीजे वाला खड़ा था ना, उसने फिर दोबारा जाके देखा, जाके खड्डे में।
तो इसमें कोई ढक्कन वगैरह नहीं था?
नहीं, ढक्कन डुक्कन कुछ नहीं लगा रखा।
तो हमने देखा ना, दो टैंकियां बनी हुई, दोनों में ढक्कन नहीं है।
दोनों में ढक्कन नहीं है जी, दोनों खाली पड़ी है जी। पानी का भरा हुआ है पूरा, 10 फुट डूंगा है जी, बाल्टियों से पानी थोड़ी निकलेगा जी।
ਡੂੰਘਾ।